ਹਾਏ, ਮੈਨੂੰ ਨਾ ਹੁਣ ਬੜੀ ਟੈਨਸ਼ਨ ਹੋਣ ਡਈ ਆ, ਕਿਤੇ ਮੈਂ ਗਲਤੀ ਤੇ ਨਹੀਂ ਕਰ ਗਈ ਇੱਥੇ ਆਣ ਕੇ। ਮੈਨੂੰ ਆਪਣੇ ਘਰੋਂ ਪੈਰ ਨਹੀਂ ਸੀ ਪੁੱਟਣਾ ਚਾਹੀਦਾ। ਹੁਣ ਮੈਨੂੰ ਬੜਾ ਅਫਸੋਸ ਹੋਣ ਡਿਆ ਵਾ। ਕੀ ਕਰਾਂ ਹੁਣ ਮੈਂ?
ਅਮਨ, ਪੁੱਤ ਕੀ ਗੱਲ ਆ?
ਹਾਂਜੀ। ਕੁਛ ਨਹੀਂ ਮੰਮੀ।
ਤੇ ਬੜਾ ਮੂੰਹ ਜਿਹਾ ਸੁੱਟਿਆ ਵਾ, ਕੀ ਗੱਲ? ਕੋਈ ਗੱਲ ਆ? ਦੱਸ ਮੈਨੂੰ।
ਨਹੀਂ ਮੰਮੀ, ਕੋਈ ਗੱਲ ਨਹੀਂ।
ਕਿਸੇ ਨੇ ਕੁਛ ਕਿਹਾ ਤਾਂ ਨਹੀਂ ਘਰ 'ਚ ਤੈਨੂੰ?
ਨਹੀਂ ਮੰਮੀ, ਕਿਸੇ ਨੇ ਨਹੀਂ ਕਿਹਾ। ਮੈਂ ਤੇ ਮੰਮੀ ਉਦਾਂ ਹੀ ਜਸਪਿੰਦਰ ਬਾਰੇ ਸੋਚਣ ਡਈ ਹਾਂ।
ਕੀ ਸੋਚਣ ਡਈ ਜਸਪਿੰਦਰ ਬਾਰੇ? ਫੋਨ ਆਇਆ ਉਹਦਾ ਕੱਲ ਦਾ? ਅਗਲੇ ਨੇ ਫੋਨ ਤੱਕ ਨਹੀਂ ਕੀਤਾ।
ਫੋਨ ਤੇ ਨਹੀਂ ਆਇਆ। ਮੰਮੀ, ਫੋਨ ਤੇ ਨਹੀਂ ਆਇਆ। ਚਲੋ ਉਹਨਾਂ ਦਾ ਤੇ ਨਹੀਂ ਨਾ ਕੋਈ ਕਸੂਰ, ਕਸੂਰ ਤੇ ਤੁਹਾਨੂੰ ਪਤਾ ਮੇਰੀ ਸੱਸ ਦਾ ਹੀ।
ਤੇ ਉਹ ਵੀ ਲਾਈ ਲਗਵਾ ਮਾਂ ਦੇ ਪਿੱਛੇ ਲੱਗਾ ਵਾ, ਉਹਨੂੰ ਨਹੀਂ ਪਤਾ ਵੀ ਮੇਰੀ ਘਰ ਦੀ ਹੈ, ਮੈਂ ਫੋਨ ਕਰਾਂ, ਹਾਲ ਚਾਲ ਪੁੱਛਾਂ ਕਰਕੇ।
ਮੰਮੀ, ਲਾਈ ਲੱਗ ਤੇ ਨਹੀਂ ਆ, ਉਦਾਂ ਹੀ ਕਿਸੇ ਕਿਸੇ ਟਾਈਮ ਜ਼ਿਆਦਾ ਹੀ ਮੰਮੀ ਮੰਮੀ ਕਰਨ ਲੱਗ ਪੈਂਦੇ ਆ। ਉਹ ਤੇ ਮੰਮੀ ਥੋੜੀ ਕਿਤੇ ਕੰਮ ਕਰਦੇ ਹੁਣ ਤੇ ਆਪ ਰੋਟੀ ਵੀ ਨਹੀਂ ਖਾਣੀ, ਮੈਂ ਆਵਾਜ਼ਾਂ ਮਾਰ ਮਾਰ ਸਗੋਂ ਰੋਟੀ ਦੇਣੀ ਆ। ਤੇ ਹੁਣ ਕੀ ਪਤਾ ਵਿਚਾਰੇ।
ਵੇਖਾਂ ਤੂੰ ਉਹਦਾ ਕਿੰਨਾ ਫਿਕਰ ਕਰਨ ਡਈ ਆ ਹੈ, ਤੇ ਉਹਨੂੰ ਨੀ ਤੇਰਾ ਫਿਕਰ ਹੋਇਆ ਮਾਸਾ ਵੀ, ਵੀ ਚੱਲ ਮੰਮੀ ਲੈ ਗਈ ਆ ਨਾਲ ਗੁੱਸੇ ਚ ਆਣ ਕੇ ਤੇ ਮੈਂ ਫੋਨ ਹੀ ਕਰ ਲਾਂ ਕਿਤੇ। ਉਹਨੇ ਜ਼ਰੂਰੀ ਨਹੀਂ ਸਮਝਿਆ ਫੋਨ ਕਰਨਾ। ਹੱਦ ਹੋ ਗਈ ਉਹਦੇ ਵਾਲੀ।
ਮੈਨੂੰ ਤੇ ਮੰਮੀ ਬੜਾ ਹੋਣ ਡਿਆ ਹੁਣ।
ਤੈਨੂੰ ਪਤਾ ਨਹੀਂ ਕਿਉਂ ਹੋਈ ਜਾਂਦਾ, ਇੱਕ ਤਾਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਜਿੰਨਾ ਚਿਰ ਤੱਕ ਤੇਰਾ ਪ੍ਰਾਹੁਣਾ ਲੈਣ ਨਾ ਆਇਆ ਤੇ ਮੈਂ ਨਹੀਂ ਤੈਨੂੰ ਘੱਲਣਾ ਕਿਤੇ। ਐਵੇਂ ਨਾ ਮੈਨੂੰ ਕਹਿ ਦੇ ਕਿ ਮੰਮੀ ਹੁਣ ਮੈਨੂੰ ਛੱਡ ਆਓ, ਇਹ ਤੇ ਗੱਲ ਹੀ ਝੂਠੀ। ਫੇਰ ਆਪਾਂ ਥੱਲੇ ਲੱਗ ਜਾਣਾ ਤੇਰੀ ਸੱਸ ਤੇ ਸਾਰੀ ਉਮਰ ਵਾਸਤੇ। ਤੇ ਉਹਦੀ ਤੇ ਅੱਗੇ ਗਿੱਠ ਲੰਮੀ ਜ਼ਬਾਨ ਵਾ, ਬੋਲਣ ਲੱਗੀ ਤੇ ਵਹਿੰਦੀ ਕੁਛ ਨੀ ਗੀ। ਅਨਪੜ੍ਹ ਗਵਾਰ ਜਨਾਨੀ ਕਿਸੇ ਥਾਂ ਦੀ।
ਤੇ ਮੰਮੀ, ਸੱਸ ਕਰਕੇ ਤੇ ਮੈਂ ਹੁਣ ਉਹਨਾਂ ਨੂੰ ਥੋੜੀ ਛੱਡ ਦੇਣਾ ਵਾ।
ਤੇ ਫਿਰ ਮੈਨੂੰ ਕੱਲ ਹੀ ਫੋਨ ਕੀਤਾ ਸੀਗਾ ਜੇ ਤੈਨੂੰ ਇੰਨਾ ਫਿਕਰ ਸੀ ਉਹਨਾਂ ਦਾ ਤੇ।
ਉਹ ਤੇ ਮੰਮੀ ਮੈਂ ਤਾਂ ਕੀਤਾ ਵੀ ਚੱਲ ਤੁਸੀਂ ਸਮਝਾ ਦੋਗੇ ਆਣ ਕੇ, ਤੇ ਉਲਟਾ ਉਹ ਵੀ ਉੱਤੋਂ ਤੁਹਾਨੂੰ ਪਤਾ ਕਿੰਨੀ ਤੇਜ਼ ਨਿਕਲੀ।
ਹੁਣ ਤੇਰੇ ਸਾਹਮਣੇ ਉਹਨੇ ਨਾ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ। ਉਹਨੇ ਮਾਸਾ ਨਹੀਂ ਛੱਡਿਆ ਕਿ ਜਾਂ ਮੇਰੀ ਕੁੜਮਣੀ ਆਈ ਆ, ਇਹਦੇ ਸਾਹਮਣੇ ਮੈਂ ਕੋਈ ਗੱਲ ਨਾ ਕਰਾਂ। ਇਹ ਬੰਦਿਆਂ ਵਾਲਾ ਕੰਮ ਕੀਤਾ ਉਹਨੇ।
ਹੈ ਤੇ ਮੰਮੀ ਉਹ ਇਦਾਂ ਦੀ ਹੈ, ਬੜੀ ਔਂਤਰੀ ਹੈ।
ਮੇਰੀ ਗੱਲ ਸੁਣ ਲੈ ਪੁੱਤ, ਚੁੱਪ ਕਰਕੇ ਨਾ ਆਰਾਮ ਨਾਲ ਰਹਿ। ਇੱਥੇ ਕੋਈ ਤੈਨੂੰ ਤੰਗੀ ਆ? ਜੇ ਤੈਨੂੰ ਕੋਈ ਕੁਛ ਕਹਿੰਦਾ ਵਾ ਨਾ ਮੈਨੂੰ ਦੱਸ, ਠੀਕ ਆ ਨਾ? ਜੇ ਕਿਸੇ ਚੀਜ਼ ਦੀ ਲੋੜ ਆ ਪੁੱਤ ਤੇ ਹੁਣੇ ਦੱਸ, ਮੈਂ ਹੁਣੇ ਪੈਦਾ ਕਰਕੇ ਦਊਂ ਤੈਨੂੰ।
ਉਹ ਮੰਮੀ, ਜਿਹੜਾ ਉਦੋਂ ਮੈਂ ਤੁਹਾਨੂੰ ਕਹਿਣ ਡਈ ਨਾ ਸਮਾਨ ਲੈਣ ਜਾਣਾ ਤੇ ਸੱਸ ਮੇਰੀ ਨੇ ਲੜਾਈ ਪਾਤੀ, ਏਦਾਂ ਕਰੋ ਮੈਨੂੰ ਤੁਸੀਂ ਇੱਥੋਂ ਹੀ ਲੈ ਦਿਓ ਹਾਂ।
ਲੈ ਦੱਸ, ਮੈਂ ਤਾਂ ਵਾਰ-ਵਾਰ ਸੁੱਟਦਾ ਆਪਣੀ ਧੀ ਤੋਂ ਸਮਾਨ। ਸਮਾਨ ਦੀ ਕਾਹਦੀ ਗੱਲ ਕਰਦੀ ਆ? ਕੋਈ ਗੱਲ ਨਹੀਂ, ਮੈਂ ਸਨੀ ਨੂੰ ਕਹਿੰਦੀ, ਤੂੰ ਭਾਵੇਂ ਸਨੀ ਦੇ ਨਾਲ ਜਾ ਕੇ ਲੈ ਆਈ ਸਮਾਨ ਆਪਣਾ।
ਨਹੀਂ ਮੰਮੀ, ਤੁਸੀਂ ਚੱਲਿਓ ਮੇਰੇ ਨਾਲ ਤੇ ਆਪਾਂ ਲੈ ਆਵਾਂਗੇ ਸਮਾਨ।
ਚੱਲ ਚੱਲ ਕੋਈ ਨਹੀਂ ਪੁੱਤ, ਮੈਂ ਚੱਲ ਜੂੰਗੀ।
ਮੈਂ ਫੇਰ ਤੁਹਾਨੂੰ ਪਤਾ ਜੇ ਉੱਥੇ ਗਈ ਤੇ ਲੜਾਈ ਉਹਨੇ ਪਹਿਲਾਂ ਹੀ ਪਾ ਦੇਣੀ, ਕੋਈ ਨਾ ਲਿਆ ਚੀਜ਼ ਲੈਣ ਦਾ ਤੇ।
ਉਹ ਮੈਂ ਸਾਰਾ ਕੁਝ ਲੈ ਕੇ ਤੋਰੂੰਗੀ ਤੈਨੂੰ, ਏਦਾਂ ਨਹੀਂ ਤੋਰਦੀ। ਇੱਕ ਨਾ ਅਮਨ, ਸਾਡੇ ਘਰ ਵੀ ਬੜਾ ਤਕੜਾ ਪਵਾੜਾ ਪੈ ਗਿਆ ਈ।
ਕੀ ਹੋਇਆ ਮੰਮੀ?
ਹੋਣਾ ਕੀ ਆ, ਕੱਲ ਪਿੰਦਰ ਆਇਆ ਸੀ ਮੇਰੇ ਕੋਲ ਤੇ ਮੈਨੂੰ ਆਂਦਾ ਮੰਮੀ ਸਾਨੂੰ ਅੱਡ ਕਰ ਦੋ।
ਲੈ ਮੰਮੀ, ਇਹ ਫਿਰ ਉਹਨੇ ਕਿਹਾ ਹੋਣਾ ਨਵ ਨੇ।
ਨਵ ਨੇ ਤੇ ਤੈਨੂੰ ਵੇਖ ਕੇ ਪੁੱਠ ਚੁੱਕ ਲਿਆ ਵਾ। ਉਹਦਾ ਇਰਾਦਾ ਇਹ ਆ ਵੀ ਤੂੰ ਹਰ ਇੱਥੇ ਰਹਿਣ ਆ ਗਈ ਸਾਰੀ ਉਮਰ ਵਾਸਤੇ।
ਦੱਸ ਮੰਮੀ, ਮੈਂ ਸ਼ਦੈਨ ਥੋੜੀ ਆ ਵੀ ਮੈਂ ਇੱਥੇ ਰਹੂੰਗੀ। ਕੱਲ ਨਹੀਂ ਤੇ ਅੱਜ ਉਹਨਾਂ ਨੇ ਮੈਨੂੰ ਲੈਣ ਹੀ ਆ ਜਾਣਾ ਵਾ। ਤੇਰਾ ਦਿਮਾਗ ਤੇ ਨਹੀਂ ਘੁੰਮਿਆ?
ਆਪ ਚਲੀ ਜਾਣਾ ਆਪਣੇ ਘਰ।
ਆਹੋ।
ਜੇ ਕੋਈ ਆ ਹੀ ਜਾਵੇ ਧੀ ਭੈਣ ਤੇ ਏਦਾਂ ਕਰੀਦਾ ਹੁੰਦਾ ਵਾ? ਮੂੰਹ ਵੱਟੀ ਫਿਰਦੀ ਏ, ਵੇਖਾਂ ਚੱਜ ਨਾਲ ਤੈਨੂੰ ਰੋਟੀ ਪਾਣੀ ਫੜਾਇਆ ਨੀ ਕੱਲ ਦਾ?
ਮੈਨੂੰ ਮੰਮੀ ਬੁਲਾਉਂਦੀ ਨਹੀਂ, ਉਹ ਘੱਟ ਹੀ ਬੁਲਾਉਂਦੀ ਮੈਨੂੰ।
ਦਫਾ ਕਰ ਪਰੇ, ਨਹੀਂ ਬੁਲਾਉਂਦੀ ਤੇ ਨਾ ਬੁਲਾਵੇ, ਪਰ ਨਾ ਆੜਾ ਅੱਡ ਹੋਣ ਵਾਲਾ ਕੰਮ ਮੈਨੂੰ ਹਜਮ ਨਹੀਂ ਹੋਣ ਡਿਆ।
ਮੰਮੀ ਏਦਾਂ ਕਰੋ, ਤੁਸੀਂ ਕਰਨਾ ਨਹੀਂ ਅੱਡ, ਜੋ ਮਰਜ਼ੀ ਹੋ ਜੇ। ਮੇਰਾ ਕੀ ਹੈ, ਮੈਂ ਤੇ ਪਰੌਣੀ ਹੈ 4 ਦਿਨਾਂ ਦੀ, ਮੈਂ ਤੇ ਚਲੀ ਜਾਣਾ ਵਾ। ਇਹਨੇ ਅੱਡ ਹੋਣ ਦੀ ਅੱਤ ਚੁੱਕ ਲਈ ਜਿਹੜੀ। ਰਹਿਣ ਦੋ, ਤੁਸੀਂ ਨਾ ਕਰਿਓ ਅੱਡ।
ਚੱਲ ਕੋਈ ਨਹੀਂ, ਤੂੰ ਨਾ ਫਿਕਰ ਕਰ ਕਿਸੇ ਗੱਲ ਦਾ, ਸਮਾਨ ਤੈਨੂੰ ਮੈਂ ਲਿਆ ਦਿੰਨੀ ਆ, ਚੰਗਾ?
ਆਹੋ ਮੰਮੀ, ਸਮਾਨ ਤੁਸੀਂ ਲੈ ਦਿਓ ਬਸ।
ਆਹੋ, ਤੇ ਚਾਹ ਪਾਣੀ ਪੀਤਾ ਵਾ?
ਹਾਂ, ਚਾਹ ਮੈਂ ਪੀ ਲਈ ਹੈ।
ਚੱਲ ਮੈਂ ਵੇਖਾਂ ਭਲਾ ਕੀ ਬਣਾਉਣ ਡੀਆਂ ਵਾ।
ਚਲ ਮੰਮੀ, ਸਨੀ ਵੀਰ ਨੂੰ ਕਹੋ ਤੇ ਸਮਾਨ ਲੈ ਆਈਏ ਆਪਾਂ।
ਚੱਲ ਕੋਈ ਨਹੀਂ ਪੁੱਤ, ਮੈਂ ਕਹਿ ਦਿੰਨੀ ਆ, ਇੰਨਾ ਫਿਕਰ ਨਾ ਕਰਿਆ ਕਰ ਮੇਰੇ ਹੁੰਦਿਆਂ।
ਹਾਂ। ਨਹੀਂ ਮੰਮੀ, ਜਾਓ ਤੇ ਕਹਿ ਦੋ। ਵੇਖ ਅੱਡ ਹੋਣ ਦੀਆਂ ਗੱਲਾਂ ਕਰਨ ਡਈ। ਇਹਦਾ ਇਰਾਦਾ ਹੋਣਾ ਵੀ ਅੱਡ ਹੋ ਕੇ ਨਾ ਸਾਰੀ ਕਾਰ ਮੁਖਤਿਆਰੀ ਮੇਰੇ ਹੱਥ ਹੋਣੀ ਹੈ ਤੇ ਮੈਂ ਜੋ ਚੀਜ਼ ਚਾਹੀ ਉਹੀ ਕਰਾਂਗੀ।
ਸਨੀ।
ਹਾਂਜੀ ਮੰਮੀ ਜੀ।
ਪੁੱਤ, ਮੇਰੀ ਗੱਲ ਸੁਣ।
ਹਾਂ।
ਉਹ ਨਾ ਤੇਰੀ ਭੈਣ ਦਾ ਸਮਾਨ ਮੁੱਕਾ ਵਾ ਤੇ ਵਿਚਾਰੀ ਮੈਨੂੰ ਕਹਿਣ ਡਈ ਸੀ, ਮੰਮੀ ਵੀਰ ਨੂੰ ਕਹਿ ਤੇ ਨਾਲ ਚੱਲੇ ਤਾਂ ਆਪਾਂ ਲੈ ਆਈਏ ਜਾ ਕੇ ਸ਼ਹਿਰੋਂ।
ਦਿਮਾਗ ਇਹਦਾ ਖਰਾਬ ਹੈ ਇਹਦਾ। ਹਾਂ।
ਹਾਏ ਹਾਏ ਵੇ, ਕੱਲ ਹੀ ਦਿਮਾਗ ਖਰਾਬ ਦੀਆਂ ਗੱਲਾਂ ਡੈ ਪਿਆ ਕਰਨ।
ਨਾ ਸਮਾਨ ਇਹਨੇ ਕੀ ਕਰਨਾ, ਵੇਖਣਾ ਹੁਣ ਇਹਨੂੰ ਕਿੰਨ?
ਕਿਉਂ ਨਹੀਂ ਵੇਖਣਾ?
ਹਾਂ। ਜਿਹਨੇ ਵੇਖਣਾ ਸੀ ਉਹਨੂੰ ਤਾਂ ਉੱਥੇ ਸਾਡਾ ਹੀ ਲੜ ਕੇ ਆ ਗਈ ਉਹਦੇ ਨਾਲ।
ਨਾ ਤੂੰ 24 ਘੰਟੇ ਨਾ ਐਦਾਂ ਨਾ ਪਿਆ ਕਰ, ਮੈਂ ਪਿਆਰ ਨਾਲ ਗੱਲ ਕਰਨ ਡਈ ਤੇ ਪਿਆਰ ਨਾਲ ਗੱਲ ਸੁਣ ਮੇਰੀ।
ਉਹ ਤੇ ਮੇਰੀ ਪਹਿਲੇ ਗੱਲ ਸੁਣੋ, ਉੱਥੋਂ ਕਦ ਨਹੀਂ ਲੈ ਕੇ ਆਏ ਸੀ ਤੁਸੀਂ ਸਮਾਨ? ਤਾਂ ਇਹਦੇ ਉੱਥੇ ਕਪੱਤ ਪਿਆ ਸੀ ਇਹਨਾਂ ਦਾ। ਹਾਂ ਹਾਂ,
ਜੇ ਕਪੱਤ ਪਿਆ ਸੀ ਨਾ ਤੇ ਸੱਸ ਇਹਦੀ ਮਾਰ ਦਿੰਦੀ, ਗਲਾ ਘੁੱਟ ਦਿੰਦੀ, ਫਿਰ ਤੂੰ ਖੁਸ਼ ਹੋ ਜਾਣਾ ਸੀਗਾ।
ਇਹਨਾਂ ਨਹੀਂ ਜਾਣਾ ਸਮਾਨ ਸਮੂਨ ਲੈਣ ਤੇ ਆਰਾਮ ਨਾਲ ਬੈਠੇ ਰਹੋ ਹੁਣ ਉੱਥੇ।
ਕਿਉਂ ਨਹੀਂ ਜਾਣਾ? ਵੇ ਮੇਰੀ ਗੱਲ ਸੁਣ, ਤੈਨੂੰ ਕਾਹਦੀ ਤੰਗੀ ਆ?
ਆਹੋ,
ਪੈਸੇ ਤੇ ਮੈਂ ਦੇਣੇ ਆ।
ਜਦੋਂ ਜਾਣਾ ਹੀ ਨਹੀਂ ਤਾਂ ਫੇਰ ਕਾਹਦੀ ਗੱਲ ਆ? ਆਹੋ, ਅਸੀਂ ਸੋਚਣ ਦੇ ਵੀ ਉਹਨੂੰ ਉੱਥੇ ਘਲਾਉਣਾ ਕਿੱਦਾਂ, ਹੁਣ ਤੁਹਾਨੂੰ ਸਮਾਨ ਦੀ ਪਈ ਹੈ।
ਆਕੜ ਵੇ ਕੀ ਆਂਦੀ ਇਹਦੀ, ਤੂੰ ਵੀ ਲੱਗ ਗਿਆ ਜਨਾਨੀ ਦੇ ਪਿੱਛੇ। ਵੇ ਮੇਰੀ ਧੀ ਵਾਧੂ ਨੀ ਗੀ, ਲੱਗੀ ਆ ਨਾ ਸਮਝ? ਮੈਂ ਆਪੇ ਦੇ ਦੂੰਗੀ ਸਾਰਾ ਕੁਝ, ਇੰਨੀ ਜੋਗੀ ਮੈਂ ਹੈਗੀ ਆ। ਜਿੰਨ ਚਿਰ ਮੈਂ ਜੀਂਦੀ ਜਾਗਦੀ ਆ ਨਾ, ਮੈਂ ਆਪੇ ਸਾਂਭ ਲੈਣਾ ਸਾਰਾ ਕੁਝ।
ਵਾਧੂ ਨਹੀਂ ਤੇ ਵਾਧੂ ਹੁਣ ਹੋ ਜਾਣੀ ਆ ਨਾ, ਜਿੱਦਾਂ ਤੁਸੀਂ ਲਿਆ ਕੇ ਹੁਣ ਉੱਥੇ ਰੱਖ ਲਈ ਆ ਤੇ ਹੁਣ ਵਾਧੂ ਹੀ ਹੋਣੀ ਆ ਉਹ।
ਕਿਉਂ ਵਾਧੂ ਹੋਣੀ ਆ?
ਆਹੋ, ਉਹਨੂੰ ਤੇ ਵਿਆਹਿਆ ਸੀਗਾ ਵੀ ਉੱਥੇ ਚੱਲ ਰਹੂਗੀ ਆਪਣੇ ਘਰ, ਤੇ ਤੁਸੀਂ ਤੇ ਉਹਨੂੰ ਫੇਰ ਲਿਆਂਤਾ ਹਫ਼ਤੇ ਬਾਅਦ, ਤੇ ਮੈਨੂੰ ਲੱਗਦਾ ਵੀ ਤੁਸੀਂ ਉਹਨੂੰ ਅਕਲ ਦੇਣੀ ਆ ਕਿ ਉਹਨੂੰ ਤੁਸੀਂ ਇੱਥੇ ਬਾਹਲ ਕੇ ਰੱਖਣਾ ਵਾ?
ਤੁਹਾਡੇ ਤੇ ਕੀ ਆਇਆ ਵੇ ਜੇ ਉਹਦਾ ਹੈ? ਤੂੰ ਲੱਗ ਗਿਆ ਆਪਣੀ ਜਨਾਨੀ ਦੇ ਪਿੱਛੇ, ਠੀਕ ਆ ਨਾ?
ਹਾਂ,
ਜਿੱਦਾਂ ਉਹ ਬੋਲੀ ਜਾਂਦੀ ਮਗਰ ਮਗਰ ਓਦਾਂ ਬੋਲੀ ਜਾਣਾ ਤੂੰ ਵੀ। ਉਹ ਤੇਰੀ ਭੈਣ ਵਾ, ਠੀਕ ਆ ਨਾ?
ਹੁਣ ਮੈਂ ਜਨਾਨੀ ਮਗਰ ਲੱਗ ਗਿਆ। ਹਾਂ, ਮੈਂ ਨਹੀਂ ਜਾਣਾ ਸਮਾਨ ਸਮੂਨ ਲੈਣ। ਆਹੋ, ਤੇ ਨਾ ਹੀ ਮੈਨੂੰ ਕਿਹਾ ਇਸ ਤੋਂ ਬਾਅਦ, ਨਾ ਮੈਂ ਕਿਤੇ ਜਾਣਾ ਹੀ ਉਹ ਸਮਾਨ ਲੈਣ, ਤੇ ਨਾ ਹੀ ਹੁਣ ਮੈਨੂੰ ਇਹ ਚੰਗੀ ਲੱਗਦੀ ਆ ਜੋ ਕੋਈ ਇਹਨੇ ਕਰਤਾ ਵਾ।
ਜਾਣਾ ਤੇ ਸਮਾਨ ਲੈਣ। ਨਾ ਤੈਨੂੰ ਕਿੱਥੋਂ ਚੰਗੀ ਲੱਗਣੀ ਆ?
ਆਹੋ
ਤੈਨੂੰ ਬਸ ਆਪਣੀ ਜਨਾਨੀ ਚੰਗੀ ਲੱਗਦੀ ਹੁਣ, ਠੀਕ ਆ ਨਾ?
ਆਹੋ, ਜਿੱਦਾਂ ਵੀ ਆ ਠੀਕ ਆ, ਮੈਨੂੰ ਲੱਗਦੀ ਜਨਾਨੀ ਚੰਗੀ ਆ।
ਟੱਕੇ ਰਹੋ, ਟੱਕੇ ਰਹੋ, ਚੰਗਾ ਨਾ ਕਰਤੂਤਾਂ ਮਾੜੀਆਂ ਕਰ ਕਰ ਦੱਸੋ।
ਨਹੀਂ, ਮੇਰੀ ਗੱਲ ਸੁਣੋ, ਇੰਨਾ ਚਿਰ ਦਾ ਤੁਸੀਂ ਉਹਨੂੰ ਤੰਗ ਕਰਨ ਦਿਓ ਸਰਨ ਨੂੰ, ਕਦੀ ਗਈ ਉੱਥੇ ਉਹ?
ਨਾ ਉਹ ਤੇ ਗਈ ਨੀ ਕਿਤੇ, ਜਦੋਂ ਝੋਲੇ ਚੁੱਕ ਕੇ ਗਈ ਸੀ ਉੱਥੇ ਕਿੰਨੇ ਦਿਨ ਲਾ ਕੇ ਆਈ।
ਹਾਂ, ਉਹ ਵੀ ਜ਼ਿਆਦਾ ਤੁਸੀਂ ਕੀਤਾ ਸੀਗਾ, ਹੁਣ ਤੱਕ ਸਾਰੀ ਜ਼ਿੰਦਗੀ 'ਚ ਇੱਕੋ ਵਾਰੀ ਗਈ ਉਹ।
ਕੀਤਾ ਸੀਗਾ।
ਉੱਥੇ ਤਾਂ ਕੋਈ ਗੱਲ ਹੀ ਨਹੀਂ ਹੋਈ ਉਹੋ ਜਿਹੀ, ਤੈਨੂੰ ਲੈਣ ਤਾ ਵਾ।
ਲੱਗ ਜਾ ਪਿੱਛੇ।
ਤੇ ਮੈਨੂੰ ਕਿਤੇ ਕਹਿ ਨਾ ਦੇ ਉਸ ਤੋਂ ਬਾਅਦ ਸਮਾਨ ਲੈ ਆ ਇਹਨੂੰ, ਉਹ ਲੈ ਆ।
ਦਿਮਾਗ ਵੇਖ ਕਿੱਡੇ ਖਰਾਬ ਹੋਏ ਚੌਣੇ ਔਂਤਰੇ ਦੇ। ਉਹ ਮੇਰੀ ਧੀ ਆ, ਮੈਨੂੰ ਪਤਾ ਮੈਂ ਕਿੱਦਾਂ ਕਰਨਾ ਤੇ ਕਿੱਦਾਂ ਨਹੀਂ। ਕੋਈ ਨਹੀਂ, ਮੈਂ ਚੱਲ ਜੂ ਸ਼ਹਿਰ ਉਹਦੇ ਨਾਲ, ਢੱਠੇ ਖੂਹ ਚ ਪਾਓ ਜਾ ਕੇ ਤੁਸੀਂ।
ਹੱਦ ਹੋਈ ਇਹਨਾਂ ਵਾਲੀ, ਦਿਮਾਗ ਹੀ ਖਰਾਬ ਹੋਇਆ ਮੰਮੀ ਦਾ ਵੀ ਯਾਰ।
ਕੀ ਗੱਲ ਹੋ ਗਈ ਆ?
ਹੁਣ ਗੱਲ ਕੀ ਹੋਣੀ ਆ, ਐਵੇਂ ਦਿਮਾਗ ਖਰਾਬ ਕਰਦੇ ਜਾਣ ਕੇ।
ਕਿਉਂ?
ਉਹਨੂੰ ਲਿਆਂਤਾ ਵਾ ਉਹਨੂੰ ਵੀ, ਉਹਨੂੰ ਇੰਨਾ ਨਹੀਂ ਦਿਮਾਗ ਕੰਮ ਕਰਨ ਡਿਆ ਵੀ ਉਹਨੂੰ ਛੱਡ ਕੇ ਕਿੱਦਾਂ ਆਉਣਾ ਵਾ, ਕੀ ਕਰਨਾ ਕੀ ਨਹੀਂ ਕਰਨਾ। ਮੈਨੂੰ ਮੰਮੀ ਕਹਿਣ ਡਈ ਇਹ ਉਹਦਾ ਸਮਾਨ ਲਿਆ ਕੇ ਆਈਏ ਸਾਨੂੰ।
ਹੱਦ ਹੋ ਗਈ ਮੰਮੀ ਹੋਣਾਂ ਵਾਲੀ ਨਾ, ਲੱਥੀ ਚੜੀ ਨਹੀਂ।
ਉਹ ਜਿਹੜੀਆਂ ਕਰੀਮਾਂ ਕਰੂਮਾਂ ਤੋਂ ਉੱਥੋਂ ਨਹੀਂ ਲੜ ਕੇ ਆਈ?
ਅੱਛਾ।
ਉਹੋ ਹੀ ਮਤਲਬ ਲਿਆਉਣਾ ਸੀ ਉਹ ਸਮਾਨ, ਤੇ ਮੰਮੀ ਨੂੰ ਕਿਤੇ ਕਿਹਾ ਹੋਣਾ ਇਹਨੇ ਵੀ ਮੇਰਾ ਸਮਾਨ ਲਿਆਉਣ ਵਾਲਾ ਵਾ ਇਹ। ਤੇ ਮੰਮੀ ਮੈਨੂੰ ਕਹਿਣ ਡਈ ਵੀ ਜਾ ਉਹਦਾ ਸਮਾਨ ਲੈ ਕੇ ਆ।
ਤੇ ਦੱਸ।
ਮੈਂ ਕਿਹਾ ਮੈਂ ਨਹੀਂ ਜਾਣਾ ਕਿਤੇ।
ਨਹੀਂ, ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਉਹਨੂੰ ਉੱਥੇ ਘਲਾਉਣਾ ਵਾ, ਮੁੜ ਕੇ ਕੀ ਕਰਨਾ ਕਿੱਦਾਂ ਨਹੀਂ, ਉਹਨਾਂ ਦਾ ਫੋਨ ਫਾਨ ਵੀ ਆਇਆ ਕਿ ਨਹੀਂ।
ਭੈਣ ਨੇ ਦਿਮਾਗ ਖਰਾਬ ਹੋਇਆ ਵਾ ਯਾਰ ਦੋਵਾਂ ਦਾ ਹੀ।
ਧੀਆਂ ਏਦਾਂ ਘਰ ਆਈਆਂ ਹੋਣ ਤੇ ਕਿਤੇ ਰੋਟੀ ਨਹੀਂ ਲੰਘਦੀ, ਇਹਨਾਂ ਨੂੰ ਸਮਾਨ ਦੀ ਪਈ ਮਾਵਾਂ ਧੀਆਂ ਨੂੰ।
ਉਹ ਤਾਂ ਕਹਿਣ ਡਿਆ ਇੰਨੀ ਟੈਨਸ਼ਨ ਹੁੰਦੀ ਆ, ਇਹਨਾਂ ਨੂੰ ਹੈ ਹੀ ਕੁੱਖ ਨਹੀਂਗਾ। ਇਹਨਾਂ ਨੂੰ ਇਹੀ ਹੋ ਵੀ ਕਰੀਮਾਂ ਆ ਜਾਣ, ਪਾਊਡਰ ਆ ਜਾਣ। ਅਮਨ ਦਾ ਤੇ ਦਿਮਾਗ ਇੰਨਾ ਮੋਟਾ ਹੋ ਗਿਆ ਨਾ, ਪਤਾ ਹੀ ਨਹੀਂ ਹੁਣ ਦੱਸ ਕੀ ਕਵਾਂ ਮੈਂ।
ਤੁਸੀਂ ਗੁੱਸਾ ਕਰਦੇ ਜੇ, ਪਰ ਮੰਮੀ ਦਾ ਵੀ ਦਿਮਾਗ ਹੈ ਨਹੀਂਗਾ। ਉਹਨੂੰ ਨਹੀਂ ਪਤਾ ਵੀ ਧੀ ਘਰ ਆਈ ਤੇ ਮੈਂ ਉਹਦੇ ਬਾਰੇ ਕੁਝ ਸੋਚਾਂ। ਉਹਨੂੰ ਹੁਣ ਕਿਤੇ ਹੋਰ ਤੋਰਨਾ ਕਿ ਉੱਥੇ ਹੀ ਛੱਡ ਕੇ ਆਉਣਾ ਵਾ?
ਇੰਨਾ ਦਿਮਾਗ ਹੁੰਦਾ ਤਾਂ ਉੱਥੇ ਲੈ ਕੇ ਆਉਣੀ ਸੀ।
ਅਗਲਿਆਂ ਫੋਨ ਨਹੀਂ ਕੀਤਾ ਮਗਰ।
ਤੇ ਇਹਨਾਂ ਨੂੰ ਚਾਹੀਦਾ ਸੀ ਨਾ ਫੋਨ ਕਰਨਾ। ਜਿੰਨੀ ਕੁ ਇਹਨਾਂ ਦਾ ਅਕਲ ਆ ਫਿਰ ਓਨੀ ਉਹਨਾਂ 'ਚ ਵੀ ਹੈਗੀ ਆ ਨਾ।
ਨਹੀਂ, ਏਦਾਂ ਡਈਆਂ ਕਰਨ, ਜੇ ਅਗਲੇ ਨਾ ਖੜਨਗੇ ਇਹਨੂੰ ਤੇ ਕੀ ਇਹਨੇ ਕਰਨਾ ਪਾਊਡਰ ਕਰੀਮਾਂ ਦਾ ਆਪਣਾ?
ਤੇ ਫਿਰ ਭਾਲਦੀ ਫਿਰ ਦੂਜੇ ਥਾਂ ਨੂੰ ਕੀ ਆਪਾਂ। ਮੈਂ ਤਾਂ ਨਹੀਂ ਹੁੰਦਾ ਕਿਸੇ ਗੱਲ ਚੋਂ ਇਹਨਾਂ ਦੀ, ਸਿੱਧੀ ਗੱਲ ਆ। ਮੇਰੇ ਤੋਂ ਉਦੋਂ ਨਹੀਂ ਮੰਨੀ, ਮੈਂ ਕਿਹਾ ਸੀ ਨਾ ਕਰੋ, ਨਾ ਕਰੋ।
ਅੱਗੇ ਮਸਾਂ ਰਿਸ਼ਤਾ ਇੱਥੇ ਹੋਇਆ ਵਾ, ਪਤਾ ਨਹੀਂ ਕਿੰਨਾ ਚਿਰ ਹੋ ਗਿਆ ਸੀ ਇਹਦਾ ਰਿਸ਼ਤਾ ਲੱਭਦੇ ਨੂੰ, ਤੇ ਹੁਣ ਹੋਰ ਕਿਤੇ ਏਦਾਂ ਏਡੀ ਛੇਤੀ ਹੋ ਜਾਊਗਾ?
ਹੋਰ ਕਿੱਥੇ ਹੋਣਾ, ਜਿੱਦਾਂ ਦੇ ਇਹਦਾ ਕੰਮ ਆ, ਇਹ ਇੱਥੇ ਨਹੀਂ ਵਸੀ ਤੇ ਹੋਰ ਕਿੱਥੇ ਵਸਣਾ ਇਹਨੇ। ਉਹ ਤਾਂ ਮੰਮੀ ਪਤਾ ਮੈਨੂੰ ਕੀ ਕਹਿਣ ਡਈ ਆ, ਆਏ ਵੀ ਤੂੰ ਤਾਂ ਨਹੀਂ ਜਾਣ ਡਿਆ ਵੀ ਤੈਨੂੰ ਪੈਸੇ ਨਾ ਖਰਚਣੇ ਪੈਣ। ਤੇ ਪੈਸੇ ਦੀ ਕਿਹੜੀ ਗੱਲ ਵਾ, ਇਹ ਆ ਵੀ ਮੈਨੂੰ ਵੈਸੇ ਹੀ ਗੁੱਸਾ ਬੜਾ ਚੜ੍ਹਨ ਡਿਆ ਇਹਨਾਂ ਦਾ, ਜਿਹੜਾ ਇਹਨਾਂ ਨੇ ਕੰਮ ਕੀਤਾ ਨਾ, ਮੈਨੂੰ ਉਹ ਤੋਂ ਬੜੀ ਖਿੱਚ ਚੜ੍ਹਨ ਡਈ ਆ। ਮੈਨੂੰ ਆਂਦੀ ਇਹ ਜਨਾਨੀਆਂ ਮਗਰ ਲੱਗੇ ਤੁਸੀਂ।
ਤੇ ਦੱਸ ਇਹ ਚ ਜਨਾਨੀਆਂ ਮਗਰ ਲੱਗਣ ਵਾਲੀ ਕਿਹੜੀ ਗੱਲ ਆ?
ਮੈਂ ਮੈਂ ਲੱਗੇ ਆ, ਠੀਕ ਆ, ਲੱਗੇ ਆ, ਕੋਈ ਨਹੀਂ।
ਦਿਮਾਗ ਨਹੀਂ ਕੰਮ ਕਰਦਾ? ਹੱਦ ਹੋ ਗਈ ਆ ਇਹਨਾਂ ਵਾਲੀ।
ਤੁਹਾਡੇ ਮਗਰ ਲੱਗ ਰਹੀਏ ਫੇਰ ਠੀਕ ਆ ਨਾ।
ਇਹਨਾਂ ਨੇ ਨਹੀਂ ਵਸਣ ਦੇਣਾ ਨੂੰ ਉੱਥੇ।
ਯਾਰ ਨਾ ਵਸਣ ਦੇਣ, ਦਫਾ।
ਇੱਥੇ ਵੀ ਉਜਾੜਾ ਪਾ ਦੇਣਾ ਇਹਨਾਂ ਨੇ, ਸਾਨੂੰ ਕਿਹੜਾ ਵਸਣ ਦੇਣਾ ਵਾ।
ਇੱਥੇ ਕੋਈ ਉਜਾੜਾ ਪਾ ਦੇਣਾ ਵਾ? ਇੱਥੇ ਤੂੰ ਆਪਣੇ ਆਰਾਮ ਨਾਲ ਆਪਣਾ ਕੰਮ ਕਰੋ। ਉਸ ਦਿਨ ਮੈਂ ਕਹਿ ਤਾ ਸੀਗਾ, ਮੈਂ ਜੇ ਕਿਤੇ ਹੁਣ ਤੇਰੀ ਵਜ੍ਹਾ ਨਾਲ ਸਾਡਾ ਕੋਈ ਕਪੱਤ ਹੋਇਆ ਨਾ ਘਰ, ਤੇ ਤੂੰ ਆਪਣਾ ਹਿਸਾਬ ਲਾ ਲਈਂ।
ਉਦਾਂ ਦੇ ਤੁਹਾਡੇ ਦੇ ਤੇ ਪਿੰਡ ਚ ਲੜਾਈ ਪਾਤੀ ਸੀ ਇਹਨੇ।
ਕੋਈ ਨਹੀਂ।
ਸਿਰ ਪੜਵਾ ਦੇਣੇ ਸੀਗੇ ਜਿੱਦਾਂ ਡਈ ਸੀ ਕਰਨ।
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਜੋ ਕਰਦੀ ਆ ਨਾ ਕਰਨ ਦੋ ਇਹਨਾਂ ਨੂੰ, ਇਹਨਾਂ ਨੇ ਕਿਸੇ ਦੀ ਮੰਨਣੀ ਤੇ ਹੈ ਨਹੀਂ ਆ। ਮੈਂ ਵੀ ਵੇਖਾਂ ਜਾ ਕੇ ਰਸੋਈ 'ਚ ਕੰਮ ਕੋਈ, ਮੁੜ ਕੇ ਫੇਰ ਮੰਮੀ ਨੇ ਬੋਲਣਾ ਵੀ ਉਹ ਏਦਾਂ ਪਏ ਭਾਂਡੇ ਭੁੰਡੇ ਧੋਣ ਵਾਲੇ।
ਕੋਈ ਨੀ, ਤੂੰ ਆਪਣਾ ਕੰਮ ਕਰ, ਏਦਾਂ ਫਾਲਤੂ ਬੋਲਣਗੇ ਫਿਰ ਮੈਨੂੰ ਦੱਸੀਂ। ਸ਼ਰਮ ਹੀ ਲਾਈ ਇਹਨਾਂ ਨੇ, ਅਕਲ ਮਾਸਾ ਨਹੀਂ ਹੈਗੀ ਇਹਨਾਂ ਨੂੰ। ਤੇ ਮੇਰਾ ਵੱਸ ਚੱਲੇ ਨਾ, ਤੈਨੂੰ ਮੈਂ ਹੁਣੇ ਸੁੱਟ ਕੇ ਆਵਾਂ ਉੱਥੇ।
ਸ਼ਰਨ।
ਹਾਂਜੀ।
ਮਾਂਜੇ ਗਏ ਭਾਂਡੇ ਅਜੇ?
ਬਸ ਮੰਮੀ, ਲਾਉਣ ਡਈ ਹਾਂ, ਮਾਂਜ ਲਏ ਸੀਗੇ।
ਚਲ ਮੇਰੀ ਗੱਲ ਸੁਣ, ਬਾਅਦ ਚ ਲਾ ਲਈ, ਜਾ 5 ਮਿੰਟ ਬਾਹਰ ਜਾ।
ਕਿਉਂ, ਕੀ ਗੱਲ ਆ?
ਮੈਨੂੰ ਕੰਮ ਵਾ ਕੋਈ, ਮੈਂ ਫੋਨ ਕਰਨਾ ਕਿਤੇ।
ਤੇ ਤੁਸੀਂ ਉੱਥੇ ਡਰਾਇੰਗ ਰੂਮ 'ਚ ਬਹਿ ਕੇ ਗੱਲ ਕਰ ਲਓ ਜੇ ਕਿਹਨੂੰ ਕਰਨੀ ਆ ਤੇ।
ਜਿੰਨੀ ਗੱਲ ਕਹੀ ਜਾਵੇ ਨਾ, ਓਨਾ ਜਵਾਬ ਦਿਆ ਕਰ। ਚੁੱਪ ਕਰਕੇ ਨਾ ਚੱਲ ਬਾਹਰ।
ਤੇ ਦੱਸ ਹਾਂ, ਮੈਂ ਕੰਮ ਕਰਨ ਡਈ ਆ, ਮੈਂ ਕੰਮ ਮੁਕਾ ਲੈਣੀ ਆ ਤੇ ਤੁਸੀਂ ਆਪਣੇ ਗੱਲ ਜਿਹੜੀ ਕਰ ਰਹੇ ਉੱਥੇ ਬਹਿ ਕੇ ਕਰ ਲਓ।
ਨੀ ਜ਼ਬਾਨ ਜ਼ਿਆਦਾ ਲੰਬੀ, ਤੂੰ ਹਟਦੀ ਨੀ ਗੀ। ਜਾ ਜਾ, ਕੰਮ ਕਰ ਜਾ ਕੇ ਆਪਣਾ। ਮੈਂ ਤਾਂ ਅੱਗੇ ਬੜੀ ਖਪੀ ਆ, ਆਹੋ ਚੌਣਾ ਅੰਤਰਾ ਖਪਾਉਂਦਾ ਰਹਿੰਦਾ ਮੈਨੂੰ ਸਾਰਾ ਸਾਰਾ ਦਿਨ। ਹਾਏ ਹਾਏ, ਮੈਂ ਕਰਾਂ ਤੇ ਕਰਾਂ ਕੀ? ਕੁੜੀ ਦੀ ਤੇ ਮੈਨੂੰ ਇੰਨੀ ਟੈਨਸ਼ਨ ਵਾ ਨਾ, ਮੈਂ ਕਿਹੜੇ ਪਾਸੇ ਜਾਵਾਂ, ਕਿਹਨੂੰ ਦੱਸਾਂ ਹੁਣ ਮੈਂ? ਇੱਥੇ ਤੇ ਘਰ 'ਚ ਕੋਈ ਮੇਰੀ ਸੁਣਨ ਵਾਲਾ ਵੀ ਹੈ ਨਹੀਂਗਾ। ਇਦਾਂ ਕਰਦੀ ਆ, ਤਾਈ ਨੂੰ ਫੋਨ ਕਰਨੀ ਆ ਵੀ ਤੂੰ ਬਣੀ ਸੀ ਨਾ ਵਿਚੋਲਣ, ਡੋਬ ਕੇ ਰੱਖਤੀ ਮੇਰੀ ਧੀ ਹੀਰੇ ਵਰਗੀ। ਇਹਨੂੰ ਸੱਦਣੀ ਆ, ਇਹਨੂੰ ਕਰਨੀ ਜਰਾ ਕੁ ਫੋਨ ਅੱਜ। ਹੈਲੋ, ਸਤਿ ਸ਼੍ਰੀ ਅਕਾਲ ਤਾਈ ਜੀ। ਹਾਂਜੀ, ਠੀਕ ਹੀ ਆ। ਹਾਂ, ਮੇਰੀ ਗੱਲ ਸੁਣੋ, ਮੈਨੂੰ ਨਾ ਬੜਾ ਹੀ ਜ਼ਰੂਰੀ ਕੰਮ ਆ ਤੁਹਾਡੇ ਨਾਲ, ਤੇ ਭਾਵੇਂ 5 ਮਿੰਟ ਕੱਢ ਕੇ ਆਓ ਤੇ ਹੁਣੇ ਹੀ ਆਓ ਸਾਡੇ ਘਰ। ਉਹ ਨਹੀਂ ਨਹੀਂ, ਸੌਖੀ ਆ। ਆਹੋ, ਨਹੀਂ, ਘਰ ਆਓਗੇ ਫਿਰ ਦੱਸੂਗੀ ਮੈਂ। ਹਾਂ, ਚਲੋ ਠੀਕ ਆ, ਆ ਜਾਓ ਆ ਜਾਓ ਫਿਰ, ਮੈਂ ਉਡੀਕਣ ਡਈ ਜੇ ਤੁਹਾਨੂੰ। ਚੰਗਾ, ਚੱਲ ਆਉਂਦੀ ਆ ਨਾ ਹੁਣ, ਹੁਣ ਇਹਦੇ ਪਟੋਕੇ ਪਾਉਣੀ ਮੈਂ ਚੱਜ ਨਾਲ ਜਰਾ ਕੁ, ਹੈਂ, ਵੀ ਕਿੱਦਾਂ ਦੇ ਅੰਤਰੇ ਲੱਭਦੇ ਸਾਨੂੰ ਕੁੜਮ। ਨਾ ਮੇਰੀ ਧੀ ਦੀ ਕੋਈ ਜ਼ਿੰਦਗੀ ਰਹੀ ਉੱਥੇ ਤੇ ਨਾ ਹੋਰ। ਤਿੰਨ ਨਿਆਣੇ ਵਿਆਹੇ ਆ, ਅੰਤਰੇ ਤਿੰਨੇ ਹੀ ਡੁੱਬ ਗਏ ਮੇਰੇ ਤੇ। ਮੈਨੂੰ ਤੇ ਕੋਈ ਰਿਸ਼ਤੇਦਾਰ ਚੱਜ ਦਾ ਨਹੀਂ ਪਿਆ। ਕਰਾਂ ਤੇ ਕਰਾਂ ਕੀ? ਮੈਨੂੰ ਸਮਝ ਹੀ ਕੁਛ ਨਹੀਂ ਆਉਂਦੀ ਹੁਣ ਵੀ ਬਣ ਕੀ ਗਿਆ ਮੇਰੇ ਨਾਲ। ਮੈਂ ਤਾਂ ਕਦੀ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ। ਚੱਲ ਕੋਈ ਨਾ, ਤਾਈ ਨੂੰ ਤੇ ਆਉਣ ਦੇ ਜਰਾ ਕੁ।
ਨਾ ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਆਹ ਨਵੇਂ ਕੱਪੜੇ ਜਿਹੜੇ ਨਾ ਚੰਗੀ ਤਰ੍ਹਾਂ ਮੈਂ ਕਿਹਾ ਜੋੜ ਜੋੜ ਕੇ ਰੱਖਦੀ ਆ, ਹੈਂਗਰਾਂ 'ਚ ਤੇ ਡਿੱਗਦੇ ਹੀ ਫਿਰਦੇ ਨੇ।
ਚਲ ਚੰਗਾ ਕੀਤਾ।
ਤੇ ਨਾਲੇ ਮੈਂ ਕਿਹਾ ਗਰਮੀਆਂ ਵਾਲੇ ਕੱਢ ਕੇ ਤੇ ਹੁਣ ਉਹ ਟੰਗ ਦੇ, ਇਹਨਾਂ ਨੂੰ ਸਾਂਭ ਦਿੰਦੀ ਆ।
ਚੱਲ ਤੂੰ ਤੇ ਇੱਥੇ ਕੰਮ ਕਰਨੀ, ਤੈਨੂੰ ਬਾਹਰ ਕੀ ਹੋਣ ਡਿਆ, ਤੈਨੂੰ ਕੋਈ ਪਤਾ ਨੀ ਲੱਗਣ ਡਿਆ।
ਜੋ ਮਰਜ਼ੀ ਹੁੰਦਾ ਰਹੇ, ਮੈਂ ਨਹੀਂ ਧਿਆਨ ਦਿੰਦੀ ਉਹਨਾਂ ਵੱਲ।
ਨਹੀਂ, ਉਹਨੇ ਫੇਰ ਵੇਖ ਕੀ ਪੁਆੜਾ ਪਾਇਆ ਵਾ, ਉਹਨੂੰ ਹੈ ਹੀ ਨਹੀਂ ਅਕਲ ਹੀ ਹੈ ਨਹੀਂ ਇਹਨਾਂ ਮਾਵਾਂ ਧੀਆਂ ਨੂੰ।
ਹੁਣ ਕਾਹਦਾ ਪੁਆੜਾ ਪਾਤਾ ਵਾ?
ਹੁਣ ਸਨੀ ਨੂੰ ਆਂਦੇ ਹੀ ਉਹ ਵੀ ਜਿਹੜਾ ਉੱਥੇ ਦਾ ਸਮਾਨ ਮੁੱਕਾ ਸੀ ਨਾ, ਜਿਹੜਾ ਉਹਨਾਂ ਨੇ ਨੀ ਲਿਆ ਕੇ ਦਿੱਤਾ, ਤੇ ਉਹ ਪਾਊਡਰ ਕਰੀਮਾਂ ਅਸੀਂ ਲਿਆ ਕੇ ਦਈਏ ਇਹਨਾਂ ਨੂੰ। ਦੱਸ ਕੀ ਕਰੇ ਉਹ, ਤੈਨੂੰ ਨਾ ਕਰ ਆਇਆ ਵਾ, ਕਹਿੰਦਾ ਤੁਹਾਨੂੰ ਤੇ ਅਕਲ ਹੈ ਨਹੀਂ, ਹੁਣ ਮੈਂ ਕੀ ਕਰਾਂ ਉੱਥੇ?
ਨਹੀਂ, ਘਰੇ ਇਹਨੇ ਪਾਊਡਰ ਕਰੀਮਾਂ ਲਾ ਕੇ ਭਲਾ ਦੱਸੋ ਹਾਂ ਮੈਨੂੰ ਕੀ ਕਰਨਾ ਵਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਦੀਆਂ ਫਿਰਦੀਆਂ ਮਾਵਾਂ ਧੀਆਂ।
ਜਾਣ ਬੁੱਝ ਕੇ ਲੜਾਈ ਪਾਉਣੀ ਆ ਕਿਸੇ ਨਾ ਕਿਸੇ ਤਰੀਕੇ ਨਾਲ, ਤੇ ਉਹ ਪਾਤੀ ਉਹਨਾਂ ਨੇ, ਹੋਰ ਉਹਨਾਂ ਨੂੰ ਕੁਝ ਨਹੀਂ ਚਾਹੀਦਾ।
ਉਹ ਇਹ ਤੇ ਬੜਾ ਬੋਲ ਕੇ ਆਏ ਸੀਗੇ, ਹੁਣ ਮੈਂ ਉਹਨੂੰ ਸਮਝਾ ਕੇ ਆਈ ਆ ਵੀ ਤੁਸੀਂ ਨਾ ਬੋਲੋ, ਤੁਸੀਂ ਕਿਉਂ ਖਪਣ ਡਏ ਜੇ, ਉਹਨਾਂ ਨੇ ਤੇ ਹਟਣਾ ਨਹੀਂਗਾ।
ਕੀ ਕਰੀਏ ਹੁਣ?
ਮੈਂ ਭੈਣੇ ਜੇ ਉਧਰੋਂ ਗਈ ਆ, ਰਸੋਈ 'ਚ ਗਈ ਆ ਕੰਮ ਕਰਨ ਵੀ ਭਾਂਡੇ ਭੁੰਡੇ ਧੋ ਕੇ ਰੱਖ ਲਾਂ, ਤੇ ਉੱਥੋਂ ਮੈਨੂੰ ਰਸੋਈ 'ਚੋਂ ਕੱਢ ਛੜਿਆ ਵਾ। ਐ ਮੈਂ ਕਹਿਣਾ ਫੋਨ ਤੇ ਗੱਲ ਕਰ ਲਈ, ਤੂੰ ਬਾਹਰ ਬਾਹਰ ਜਾ। ਤੇ ਮੈਂ ਵੀ ਹੋਰ ਇੰਨੀ ਜਗ੍ਹਾ ਵਾ ਤੇ ਹੋਰ ਕਿਤੇ ਗੱਲ ਕਰ ਲਈ।
ਤੇ ਨਹੀਂ ਤੇ ਹੋਰ ਕਿਤੇ ਜਾ ਕੇ ਨਹੀਂ ਗੱਲ ਕਰ ਸਕਦੀ ਨੇ, ਰਸੋਈ 'ਚ ਹੀ ਗੱਲ ਕਰਨੀ ਹੈ?
ਕੀ ਪਤਾ, ਮੈਂ ਵੀ ਡਰਾਇੰਗ ਰੂਮ 'ਚ ਬਹਿ ਜਾਓ। ਨਹੀਂ, ਮੈਂ ਕਹਿੰਦੀ ਗੱਲ ਇੱਥੇ ਕਰਨੀ, ਤੂੰ ਜਾ ਇੱਥੋਂ।
ਆਹੋ, ਤੇ ਤੁਸੀਂ ਕਹਿਣੇ ਫਿਰ ਕੰਮ ਕਰਕੇ ਬਾਹਰ ਨਿਕਲੇ ਰਸੋਈ 'ਚੋਂ, ਕਹਿ ਸੁਣਾ ਕੇ ਆਉਣਾ ਸੀ ਨਾ ਫਿਰ।
ਮੈਂ ਤੇ ਭੈਣੇ ਕੱਖ ਵੀ ਨਹੀਂ, ਮੈਂ ਤੇ ਕੱਖ ਨਹੀਂ ਕਿਹਾ। ਮੈਂ ਫਿਰ ਕਲੇਸ਼ ਤੋਂ ਡਰਦੀ ਸੀ, ਉਹ ਕਹਿੰਦੀ ਮੈਂ ਕੀ ਕਰਾਂ ਦੱਸ।
ਮੈਂ ਵੀ ਦੱਸੋ ਕੀ ਕਰਾਂ, ਕਿਹੜੇ ਕਿਸੇ ਦੀ ਮੰਨਦੇ ਨੇ, ਜਾਂ ਤੇ ਕਿਸੇ ਦੀ ਮੰਨਦੇ ਹੋਣ ਜਾਂ ਕਿਸੇ ਦੇ ਕੁਝ ਕਿਹਾ ਉਹਨਾਂ ਨੂੰ ਸਮਝ ਲੱਗਦੀ ਹੋਏ ਤਾਂ ਵੀ ਕੋਈ ਕਹਿ ਦੇ।
ਤੇ ਉਹਨੂੰ ਕਹਿੰਦੀ ਵੀ ਬੁੱਢੀਆਂ ਥੱਲੇ ਲੱਗੇ ਜੇ ਤੁਸੀਂ। ਹੁਣ ਉਹ ਕਹਿੰਦੀ ਆ, ਤਾਂ ਕਰਕੇ ਤੁਸੀਂ ਆਪਣੀ ਭੈਣ ਤੇ ਖਰਚਾ ਨਹੀਂ ਕਰਦੇ।
ਮੰਮੀ ਕਹਿੰਦੇ ਨੇ?
ਆਹੋ।
ਪਹਿਲਾਂ ਮੰਮੀ ਦੇ ਕਹਿਣ ਵਾਲੀਆਂ ਨੇ ਗੱਲਾਂ ਆਹ ਵਾਲੀਆਂ ਜਿਹੜੀਆਂ ਕਹਿੰਦੇ ਨੇ। ਉਹਦੇ ਮਗਰ ਲੱਗ ਕੇ ਉਹਦੇ ਮਗਰ ਲੱਗ ਕੇ ਤੇ ਆਪਣਾ ਘਰ ਵੀ ਦੇ ਨੇ ਬਰਬਾਦ ਕਰਨ, ਨਾ ਉਹਨੂੰ ਉੱਥੇ ਵਸਣ ਦੇਣਾ ਤੇ ਨਾ ਇਹਨਾਂ ਮੁੰਡਿਆਂ ਨੂੰ ਵਸਣ ਦੇਣਾ ਵਾ।
ਇੱਕ ਦੋ ਪਤਾ ਨਹੀਂ ਉਹਨੇ ਉੱਥੇ ਵਸਣਾ ਵੀ ਆ ਕਿ ਨਹੀਂ ਵਸਣਾ।
ਇਹਨਾਂ ਦਾ ਇਰਾਦਾ ਵਾ ਕਿ ਜਿੱਦਾਂ ਅਮਨ ਆਈ ਹੈ ਇੱਥੇ ਤੇ ਇਹ ਵੀ ਇੱਥੋਂ ਚੱਲ ਜਾਣ ਤੇ ਫਿਰ ਬੜੇ ਖੁਸ਼ ਨੇ।
ਉਹਨਾਂ ਨੇ ਪਤਾ ਨਹੀਂ ਖੜਨਾ ਕਿ ਨਹੀਂ ਖੜਨਾ ਜੀ। ਦੱਸ ਕੀ ਕਰੀਏ ਅਸੀਂ ਹੁਣ?
ਮੈਂ ਵੀ ਦੱਸੋ ਕੀ ਦੱਸਾਂ ਹੁਣ, ਕਿਹਦੇ ਨਾਲ ਗੱਲ ਕਰੀਏ, ਕਿਹੜਾ ਇਹਨਾਂ ਨੂੰ ਸਮਝਾਏ, ਕਿਹੜਾ ਇਹਨਾਂ ਨਾਲ ਮੱਥਾ ਮਾਰੇ।
ਚੱਲ
ਕਿਸੇ ਦੀ ਤੇ ਮੰਨਦੇ ਹੀ ਨਹੀਂ, ਨਾ ਇਹ ਡੈਡੀ ਦੀ ਸੁਣਦੇ ਨੇ। 2 ਕੁ ਮਿੰਟ ਅਸਰ ਹੁੰਦਾ ਵਾ ਘੜੀ ਪਲ, ਜਦੋਂ ਝਿੜਕਾਂ ਪੈਂਦੀਆਂ ਨੇ, ਮਾੜੇ ਜਿਹੇ ਮੂੰਹ ਠਾਂ ਹੁੰਦੇ ਆ ਤੇ ਮੁੜ ਕੇ ਫੇਰ ਉਹ ਕੁਝ ਹੀ।
ਇਹਨਾਂ ਨੇ ਨੀ ਸੁਧਰਨਾ ਮਾਵਾਂ ਧੀਆਂ ਨੇ। ਚੱਲ ਕੋਈ ਨਹੀਂ, ਤੂੰ ਸਾਂਭ ਲੈ ਕੱਪੜੇ।
ਮੈਂ ਤੇ ਕਰਨ ਲੱਗੀ ਦੀਦੀ ਆਪ ਪਿੰਦਰ ਨਾਲ ਗੱਲ ਸਾਂਭਣ ਲੱਗੀ ਆਂ, ਅਸੀਂ ਆਪਣਾ ਖਲਾਰਾ ਲੱਗੇ ਸਾਂਭਣ।
ਚੱਲ ਬਹੁਤਾ ਨਾ ਬੋਲੀ ਹੁਣ, ਚੰਗਾ।
ਸਾਡੇ ਕੋਲੋਂ ਨੀ ਇਹਨਾਂ ਦੀਆਂ ਰੋਜ਼ ਜਿਹੜੀ ਸੁਣੀਆਂ ਜਾਂਦੀਆਂ। ਕਰਦੀ ਨਾ ਪਿੰਦਰ ਨਾਲ ਗੱਲ ਕਿ ਤੁਹਾਨੂੰ ਮੈਂ ਜਿਹੜੀ ਗੱਲ ਕਹੀ ਤੁਸੀਂ ਉਹਦੇ ਤੇ ਗੌਰ ਹੀ ਨਹੀਂ ਕੀਤਾ, ਕਰੋ ਇਹਨਾਂ ਗੱਲ ਤੇ ਹੀ ਆਪਾਂ ਵੱਖ ਹੋਈਏ।
ਲੈ ਆਹ ਤੇ ਤਾਈ ਤੁਰੇ ਆਉਂਦੇ ਆ। ਤਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਬੜਾ ਵਧੀਆ, ਤੂੰ ਆਪਣਾ ਸੁਣਾ।
ਆਪਣਾ ਬੜਾ ਵਧੀਆ। ਤੇ ਕਦੋਂ ਆਏ ਬਾਹਰੋਂ?
ਬਾਹਰੋਂ ਕੀ ਆਇਆ ਹਾਂ, ਬਾਹਰ ਗਈ ਤੇ ਉੱਥੋਂ ਤਾਂ ਮੇਰਾ ਪੋਤਾ ਹੀ ਨਾ ਮੈਨੂੰ ਆਉਣ ਦੇ।
ਅੱਛਾ, ਠੀਕ ਹੈ, ਠੀਕ ਆ।
ਤੇ ਇਹ ਵਾ ਵੀ ਬਾਹਰ ਵੀ ਸਾਰੇ ਕੰਮਾਂ ਨੂੰ ਤੁਰ ਜਾਂਦੇ ਨੇ ਤੇ ਮੇਰਾ ਉੱਥੇ ਜੀ ਨਾ ਲੱਗੇ। ਉਹ ਆਖੇ ਤੂੰ ਆਈ ਹੁਣ ਤੂੰ ਰਹੋ, ਚੱਲ 6 ਮਹੀਨੇ ਫਿਰ ਵੀ ਮੈਂ ਲਾ ਆਈ ਆ।
ਉਹ ਚੱਲ ਚੰਗਾ ਹੋਇਆ ਵਾ। ਦੱਸਾਂ ਕੀ ਗੱਲ ਵਾ ਬੀਬੀ, ਉੱਥੇ ਆਹ ਗੱਲ ਇੱਕ ਹੈਗੀ ਆ ਨਾ ਹੋਰ ਵੀ ਤੁਸੀਂ ਇੱਥੇ ਗਿੱਜੇ ਜੇ ਕਿਤੇ ਫਿਰਨ ਤੁਰਨ, ਉੱਥੇ ਤਾਂ ਬੰਦਾ ਬੱਜਣ ਹੋ ਜਾਂਦਾ ਵਾ, ਠੀਕ ਨੀ?
ਹਾਂ, ਬਸ ਬਸ। ਆ
ਤੇ ਕੀ ਕਰਨਾ ਇਕੱਲੇ ਬੰਦੇ ਦਾ ਫਿਰ ਟਾਈਮ ਪਾਸ ਨਹੀਂ ਹੁੰਦਾ।
ਤੇ
ਤੇ ਤੁਸੀਂ ਤਾਂ ਵੀ ਕਰਮਾਂ ਵਾਲੇ ਜੇ ਵੀ ਇੰਨਾ ਟਾਈਮ ਲਾਏ ਜੇ, ਨਹੀਂ ਤੇ ਲੋਕੀ 2-3 ਮਹੀਨੇ ਨਹੀਂ ਕੱਢਦੇ ਉੱਥੇ।
ਹੁਣ ਹੋ ਗਿਆ ਹੀ ਹਫ਼ਤਾ ਕੁ ਹੋ ਗਿਆ ਆਈ ਨੂੰ।
ਚੱਲ ਚੰਗਾ ਕੀਤਾ, ਚਲੋ ਆ ਗਏ ਜੇ।
ਤੇ ਜੀਵਨ ਦਾ ਫੋਨ ਗਿਆ ਸੀ।
ਜੀਵਨ ਦਾ ਫੋਨ ਗਿਆ ਸੀ?
ਆਹੋ,
ਅੱਛਾ ਅੱਛਾ, ਚਲੋ ਕੰਮ ਹੋਣਾ ਕੋਈ ਉਹਨੂੰ।
ਆਂਦੀ ਤਾਈ ਜੀ ਤੁਸੀਂ ਕਿਤੇ ਆਏ ਹੋ ਤੇ ਆਓ ਮਿਲ ਮਿਲ ਜਾਓ।
ਤੇ ਆ ਜਾਓ, ਆਓ ਫਿਰ ਕਿ।
ਹਾਂ।
ਆਹੋ, ਆ ਜਾਓ, ਆ ਜਾਓ, ਇੱਥੇ ਬੈਠੋ।
ਆਜੋ, ਮੈਂ ਮਾਰਨਾ ਆਵਾਜ਼। ਉਹ ਜੀਵਨ, ਉਹ ਕਿੱਥੇ ਰਹਿ ਗਈ ਆ? ਗੱਲ ਸੁਣ।
ਇੱਥੇ ਹੀ ਆ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ ਜੀਵਨ?
ਤਾਈ ਕਹਿਣ ਡਈ ਫੋਨ ਕੀਤਾ ਇਹ ਤੂੰ, ਕੀ ਕੰਮ ਹੀ ਕੋਈ?
ਆਹੋ, ਕੰਮ ਆ ਮੈਨੂੰ ਥੋੜਾ ਜਿਹਾ।
ਅੱਛਾ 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 ਅੱਛਾ।
ਆਹੋ।
ਚੱਲ ਤੁਸੀਂ ਦੋਵੇਂ ਬੈਠੋ।
ਤੇ ਸ਼ਰਨ ਨੂੰ ਕਿਹਾ ਵੀ ਚਾਹ ਬਣਾ ਦੇ।
ਚੱਲ ਠੀਕ, ਮੈਂ ਭੇਜਦਾ ਉਹਨੂੰ।
ਆਹ ਭੇਜਿਓ ਫਿਰ।
ਆਹੋ।
ਹੋਰ ਸੁਣਾਓ ਤਾਈ ਜੀ, ਕਿੱਦਾਂ ਦੇ ਆਏ ਜੇ ਬਾਹਰੋਂ ਫਿਰ?
ਮੈਨੂੰ ਹੋ ਹੀ ਗਿਆ ਹਫਤਾ ਆਈ ਨੂੰ।
ਚੱਲ ਫਿਰ ਤੇ ਵਧੀਆ, ਕਿਤੇ ਮਿਲਣ ਤੱਕ ਨਹੀਂ ਆਏ ਸਾਨੂੰ, ਨਾ ਕਿਤੇ ਫੋਨ ਹੀ ਕੀਤਾ ਕਿ ਮੈਂ ਆ ਗਈ ਆ।
ਅਰੇ ਥਕਾਵਟ ਵਿੱਚ ਹੀ ਮੈਂ ਉੱਠੀ ਨਹੀਂ, ਘਰੋਂ ਹੀ ਨਹੀਂ ਨਿਕਲੀ।
ਆਹੋ ਫਿਰ ਏਡੀ ਦੂਰ ਤੇ ਹੈ ਵਾ, ਹੈ ਜਹਾਜ਼ ਤੇ ਬਹਿ ਬਹਿ ਕੇ ਥੱਕ ਗਏ ਹੋਣੇ ਆ।
ਹਾਂ ਹਾਂ, ਪੋਤਾ ਮੇਰਾ ਤਾਂ ਉਹਨਾਂ ਮੈਨੂੰ ਦੇ।
ਅੱਛਾ।
ਉਹਨੂੰ ਬੜਾ ਚਾਅ ਸੀ।
ਹੂੰ।
ਪਰ ਚਲੋ ਮੈਂ ਫਿਰ ਵੀ 6 ਮਹੀਨੇ ਲਾ ਆਈ ਹਾਂ।
ਚੱਲ ਚੰਗਾ ਕੀਤਾ ਤੁਸੀਂ ਤੇ 6 ਮਹੀਨੇ ਉੱਥੇ ਲਾਏ, ਤੇ ਪਰ ਸਾਨੂੰ ਰਿਸ਼ਤੇਦਾਰ ਕਿਦਾਂ ਦੇ ਟਕਰਾ ਗਏ ਸੀ?
ਕੀ ਗੱਲ ਹੈ?
ਗੱਲ ਕਾਦੀ ਆ, ਆ ਜਿਹੜੀ ਕੁੜਮਣੀ ਲੱਭ ਕੇ ਦਿੱਤੀ ਆ ਨਾ ਤੁਸੀਂ, ਇਹ ਤਾਂ ਪਵਾੜੇ ਦੀ ਜੜ ਵਾ, ਅਨਪੜ੍ਹ ਜਨਾਨੀ ਆ, ਇਹਨੂੰ ਤਾਂ ਕੂਣ ਦਾ ਨਹੀਂ ਪਤਾ। ਮੇਰੀ ਧੀ ਨੂੰ ਕੁਛ ਲੈ ਕੇ ਨਹੀਂ ਦਿੰਦੀ, ਜੇ ਉਹ ਵਿਚਾਰੀ ਮੰਗਦੀ ਤੇ ਘਰ ਚ ਕਾਲਾ ਕਰ ਦਿੰਦੀ ਉਸੇ ਵੇਲੇ।
ਹਾਏ, ਇਹੋ ਜਿਹੀ ਤੇ ਨਹੀਂ ਸੀ ਲਖਵਿੰਦਰ।
ਹੁਣ ਹੋ ਗਈ ਇਹੋ ਜੀ। ਮੈਂ ਤੇ ਗਈ, ਮੈਂ ਕਿਹਾ ਚੱਲ ਮੈਂ ਲੈ ਕੇ ਚੀਜ਼ਾਂ ਦੇ ਆਉਣੀ ਆਪਣੀ ਧੀ ਨੂੰ, ਤੇ ਕਹਿੰਦੀ ਆ ਆਪਣੀ ਧੀ ਲੈ ਜਾ ਨਾਲ ਹੀ, ਤੇ ਮੈਂ ਕੀ ਕਰਾਂ, ਮੈਂ ਨਾਲ ਹੀ ਲੈ ਕੇ ਆ ਗਈ ਫਿਰ।
ਆਹੋ। ਹੋ।
ਮੈਂ ਤੇ ਇਹ ਨਹੀਂ ਸਮਝ ਆਉਣ ਡਈ ਵੀ ਕਿਹੜੇ ਮਾੜੇ ਕਰਮ ਕੀਤੇ ਸੀਗੇ, ਕੱਲੀ ਕੱਲੀ ਸਾਡੀ ਧੀ ਸੌ ਸੁਖਣਾ ਦੀ ਹੈ, ਤੁਸੀਂ ਕਿਹੜਾ ਵਿਆਰ ਲੈ ਲਿਆ ਸਾਡੇ ਕੋਲ, ਕਿੱਥੇ ਸੁੱਟਤੀ ਮੇਰੀ ਧੀ ਕੰਜੂਸਾਂ ਦੇ ਪੱਲੇ।
ਮੈਂ ਤੇ ਨਹੀਂ ਸੀ ਮਾੜਾ ਆਪਣੇ ਵੱਲੋਂ ਲੱਭਾ, ਮੈਂ ਤੇ ਬੜਾ ਸੋਹਣਾ ਆਪਣੇ ਵੱਲੋਂ ਕੀਤਾ ਵਾ, ਪਰ ਇਹ ਭਾਈ ਹੁਣ ਮੈਨੂੰ ਕਿਸੇ ਦੇ ਢਿੱਡ ਦਾ ਕੀ ਪਤਾ ਕਿੱਦਾਂ ਦਾ ਵਾ।
ਕਾਹਦਾ ਚੰਗਾ ਕੀਤਾ ਵਾ, ਮੇਰੀ ਧੀ ਤੇ ਰੋਲ ਕੇ ਰੱਖਤੀ ਆ।
ਚੱਲ ਜੀਵਨ, ਤੂੰ ਖੱਪ ਨਾ, ਕੋਈ ਗੱਲ ਨਹੀਂ, ਉਹਨੂੰ ਵੀ ਸਮਝਾਵਾਂਗੇ ਵੀ ਧੀਆਂ ਨੂੰਹਾਂ ਵੀ ਧੀਆਂ ਹੁੰਦੀਆਂ ਨੇ, ਚਲੋ ਹੋ ਹੀ ਗਈ ਕਿਤੇ ਥੋੜੀ ਬਹੁਤੀ, ਤੇ ਤੂੰ ਭਾਈ ਕੁੜੀਆਂ ਨੂੰ ਅੱਜ ਕੱਲ੍ਹ ਜੋ ਚੀਜ਼ਾਂ ਚਾਹੀਦੀਆਂ ਨੇ ਉਹ ਤੇ ਚਾਹੀਦੀਆਂ ਹੀ ਨੇ, ਕੁੜੀਆਂ ਵਰਤਦੀਆਂ ਸਾਰੀਆਂ ਹੀ, ਸਾਡੀਆਂ ਆਪਣੀਆਂ ਬੜਾ ਵਰਤਦੀਆਂ ਨੇ।
ਮੇਰੀ ਗੱਲ ਸੁਣੋ ਤਾਈ ਜੀ, ਉਹ ਜਨਾਨੀ ਸਮਝਣ ਵਾਲੀ ਨੀਗੀ, ਬੜੀ ਤੇਜ਼ ਜਨਾਨੀ ਆ, ਤੁਹਾਨੂੰ ਕੀ ਪਤਾ ਵਾ। ਹੁਣ ਤੇ ਕਿਤੇ ਕਿਸਮਤ ਚੰਗੀ ਹੋਈ ਤੇ ਮੇਰੀ ਧੀ ਦੇ ਉੱਥੇ ਪੈਰ ਲੱਗ ਜਾਣਗੇ, ਨਹੀਂ ਤੇ ਉਹਨੇ ਨਹੀਂ ਵਸਣ ਦੇਣਾ ਮੇਰੀ ਧੀ ਨੂੰ।
ਮੈਂ ਤੈਨੂੰ ਦੱਸਾਂ, ਖੱਪ ਨਾ, ਖਪਿਆ ਨਹੀਂ ਕੋਈ ਕੰਮ ਹੁੰਦੇ, ਤੇ ਉਹ ਜੇ ਉਹਨੂੰ ਵੀ ਸਮਝਾਵਾਂਗੇ। ਤੇ ਤੂੰ ਪ੍ਰਾਹੁਣੇ ਦੀ ਸੁਣਾ ਮੈਨੂੰ ਵੀ ਪ੍ਰਾਹੁਣਾ ਵੀ ਕੁੜੀ ਨੂੰ ਗੱਲਾਂ ਕਰਦਾ?
ਪਰਾਉਣਾ ਗੱਲਾਂ ਤਾਂ ਨਹੀਂ ਕਰਦਾ, ਪਰ ਮਾਂ ਦੇ ਪਿੱਛੇ ਪਿੱਛੇ ਰਹਿੰਦਾ ਜੇ, ਉਹਦੀ ਬੋਲੀ ਬੋਲਦਾ ਮਾਂ ਆਪਣੀ ਦੀ, ਉਹਨੂੰ ਨੀਗਾ ਪਤਾ ਵੀ ਮੇਰੀ ਘਰ ਦੀ ਐ, ਮੈਂ ਸਾਰੀ ਉਮਰ ਕੱਟਣੀ ਇਹਦੇ ਨਾਲ ਹੈ।
ਚੱਲ ਚੱਲ ਨਾ ਖੱਪ, ਮਾਵਾਂ ਨੂੰ ਭਾਈ ਦੁੱਖ ਹੁੰਦਾ ਧੀਆਂ ਦਾ, ਧੀ ਔਖੀ ਹੋਏ ਤੇ ਮਾਂ ਦੂਣੀ ਔਖੀ ਹੁੰਦੀ ਹੈ, ਇਹ ਨਹੀਂ ਗੱਲ, ਪਰ ਤੂੰ ਨਾ ਖੱਪ ਨਾ, ਮੈਂ ਮੁੰਡੇ ਨੂੰ ਵੀ ਸਮਝਾਵਾਂਗੀ ਤੇ ਮੈਂ ਉਹਦੀ ਮਾਂ ਦੀ ਵੀ ਕਰਾਂਗੀ ਬੇਇੱਜ਼ਤੀ। ਪਹਿਲਾਂ ਤਾਂ ਮੈਂ ਸਮਝਾਵਾਂਗੀ ਤੇ ਜੇ ਨਾ ਮੰਨੀ ਤੇ ਫਿਰ ਮੈਂ ਉਹਦੀ ਬੇਇੱਜ਼ਤੀ ਵੀ ਕਰਾਂਗੀ।
ਤੇ ਜੇ ਬੇਇੱਜ਼ਤੀ ਕਰਨੀ ਆ ਨਾ, ਜਰਾ ਕੁ ਚੱਜ ਨਾ ਕਰਿਓ, ਤੇ ਉਹਨੂੰ ਇਹ ਗੱਲ ਪੁੱਛਿਓ ਵੀ ਘਰ ਆਏ ਰਿਸ਼ਤੇਦਾਰਾਂ ਨਾਲ ਏਦਾਂ ਕਰੀਦਾ ਹੁੰਦਾ ਵਾ? ਸਾਡੀ ਤੇ ਬੇਇੱਜ਼ਤੀ ਕਰਕੇ ਕੱਢਿਆ ਉਹਨੇ। ਮੈਂ ਇਹ ਕੰਮ ਨੂੰ ਥੋੜੀ ਗਈ ਵੀ ਆਪਣੀ ਧੀ ਨੂੰ ਨਾਲ ਲਿਆਉਂਗੀ। ਅਗਲੀ ਨੇ ਠੋਕ ਠੋਕ ਮੈਨੂੰ ਕਿਹਾ ਵੀ ਲੈ ਜਾ ਆਪਣੀ ਕੁੜੀ ਨਾਲ ਹੀ।
ਹੁਣ ਤੁਸੀਂ ਦੱਸੋ ਵੀ ਮੈਂ ਕੀ ਕਰਾਂ, ਕਿਹੜੇ ਖੂਹ 'ਚ ਪੈ ਕੇ ਮਰ ਜਾਂ?
ਹੁਣ ਨੂੰਹਾਂ ਵੀ ਭਈ ਤਾਂ ਹੀ ਇੱਜ਼ਤ ਕਰਦੀਆਂ ਨੇ ਜੇ ਆਪਣੀ ਕਰੀਏ ਤੇ।
ਇਹ ਤਾਂ ਗੱਲ ਹੈ ਹੀ ਆ।
ਮੇਰੀਆਂ ਤੇ ਬੜੀਆਂ ਚੰਗੀਆਂ ਨੇ, ਵੇਲਾ ਕਦੀ ਪੋਤੇ ਨੂੰਹ ਜਿਹੜੀ ਐ ਉਹ ਮੇਰੇ ਮੂੰਹੋਂ ਕੱਢਣ ਦੀ ਚੀਜ਼ ਦਾ ਨਾਂ ਹੁੰਦਾ ਵਾ ਉਸੇ ਵੇਲੇ। ਜੇ ਪੋਤੇ ਨੇ, ਜੇ ਮੁੰਡੇ ਨੇ, ਨੂੰਹਾਂ ਨੇ, ਕਦੀ ਨਹੀਂ ਕਿਸੇ ਨੇ ਨਾ ਕੀਤੀ। ਇਹ ਤੇ ਬੜੀ, ਮੈਂ ਤੇ ਸੁਣ ਕੇ ਸਗੋਂ ਮੈਨੂੰ ਤੇ ਸ਼ਰਮ ਬੜੀ ਆਉਣ ਡਈ ਹੈ ਸੁਣ ਕੇ।
ਅਸੀਂ ਤੇ ਤਾਂ ਕਰਕੇ ਰਿਸ਼ਤਾ ਕਰਤਾ ਵੀ ਤੁਸੀਂ ਕਿਹੜਾ ਮਾੜਾ ਕਰਨਾ ਸਾਡੇ ਨਾਲ।
ਚੱਲ ਤੂੰ ਖਾ ਪਨਾ, ਮੈਂ ਹੁਣੇ ਫੋਨ ਕਰਕੇ ਤੇ ਗੱਲ ਕਰਨੀ ਆ।
ਚਲੋ ਠੀਕ ਵਾ, ਕਰਕੇ ਵੇਖ ਲਓ ਗੱਲ ਤੇ ਕੀ ਆਂਦੇ ਆ ਗਾੜੀਓਂ, ਫਿਰ ਦੱਸ ਦਿਓ ਮੈਨੂੰ।
ਆਹੋ। ਆਹੋ। ਤੇ ਕੁੜੀ ਨੂੰ ਵੀ ਆਖ ਵੀ ਫਿਕਰ ਨਾ ਕਰੇ।
ਕੁੜੀ ਵਿਚਾਰੀ ਤੱਦੀ ਰਹਿ ਗਈ ਅੱਗੇ ਨਾਲੋਂ, ਵੇਖਿਓ ਤਾਂ ਸਹੀ ਕਿੱਡੀ ਸੋਹਣੀ ਹੁੰਦੀ ਸੀ ਤੇ ਵੇਖਿਓ ਕੀ ਬਣਿਆ ਕੁੜੀ ਵਿਚਾਰੀ ਦਾ। ਚੱਲ ਛੱਡੋ ਤੁਸੀਂ ਵੀ ਫਿਰ, ਆ ਜਾਓ ਫਿਰ, ਉਹ ਚਾਹ ਬਣਾਈ ਹੋਣੀ ਆ ਕੁੜੀ ਨੇ, ਚਾਹ ਪੀਏ ਜਾ ਕੇ।
ਆਹ ਚਲੋ।
ਆ ਜਾਓ ਅੰਦਰ ਬਹਿਨੇ ਆ।
ਕੀ ਕਰਨਾ ਹੈ, ਕੀਤਾ ਤੇ ਚੰਗਾ ਸੀ। ਮੈਨੂੰ ਕੀ ਪਤਾ ਸੀ ਇਹੋ ਜਿਹੀ ਜਨਾਨੀ ਹੈ, ਮੈਂ ਤਾਂ ਆਪਣੇ ਵੱਲੋਂ ਵਧੀਆ ਸੋਚਿਆ।
ਇੰਨੇ ਚਿਰਾਂ ਦੀ ਰੋਟੀ ਬਣਾ ਕੇ ਤੇ ਬੈਠੀ ਆ, ਪਤਾ ਨਹੀਂ ਕਿੱਥੇ ਚਲ ਗਏ ਨੇ। ਵੀ ਬੰਦੇ ਦਾ ਕੰਮ ਟਾਈਮ ਨਾਲ ਆ ਜਾਂਦਾ ਤੇ ਗਰਮ ਗਰਮ ਰੋਟੀ ਖਾ ਲੈਂਦਾ ਆਪਣੀ।
ਮੇਰੀ ਗੱਲ ਸੁਣ।
ਹਾਂਜੀ।
ਰੋਟੀ ਪੱਕੀ ਆ?
ਰੋਟੀ ਪੱਕੀ, ਸਾਰੀ ਤਿਆਰ।
ਮੈਨੂੰ ਬੜੀ ਭੁੱਖ ਲੱਗੀ, ਛੇਤੀ ਲਿਆ ਗਿਆ।
ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਗਏ ਕਿੱਥੇ?
ਉਹ ਜਾਣਾ ਕਿੱਥੇ ਸੀ?
ਹਾਂ।
ਉਹ ਮੈਂ ਜਾਣ ਡਿਆ ਮੋਟਰ ਵੱਲ ਨੂੰ।
ਅੱਛਾ।
ਉਸੇ ਰਾਹ 'ਚ ਲੱਭੋ ਝਾਈ ਮਿਲ ਪਈ।
ਹਾਂ।
ਉਹ ਕਹਿੰਦੀ ਵੀ ਏਦਾਂ ਕਰ ਵੀ ਮੇਰੇ ਨਾ ਪੋਤੇ ਨੇ ਆਉਣਾ ਹੀ ਤੇ ਨਾਲੇ ਆਉਣੇ ਪੋਤੇ ਨੂੰਹ ਨੇ।
ਹਾਂ।
ਕਹਿੰਦੀ ਮੈਨੂੰ ਜਾ ਕੇ ਤੇ ਚਾਹ ਪਾਣੀ ਦਾ ਸਮਾਨ ਲਿਆ ਕੇ ਦੇ।
ਤੇ ਚੱਲ ਤੁਸੀਂ ਘਰ ਹੀ ਦੱਸ ਜਾਣਾ ਸੀ।
ਦੱਸਣਾ ਵਾ ਤੈਨੂੰ ਕੀ ਸੀ?
ਹਾਂ।
ਉਹ ਕਹਿੰਦੀ ਵੀ ਉਹ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ। ਮੈਂ ਉੱਥੋਂ ਪਰੇ ਨੂੰ ਚੱਲ ਗਿਆ, ਟਾਈਮ ਬੜਾ ਲੱਗ ਗਿਆ।
ਚੱਲ ਕੋਈ ਨਹੀਂ, ਤੁਸੀਂ ਬੈਠੋ ਤੇ ਮੈਂ ਨਾ ਸਬਜ਼ੀ ਗਰਮ ਕਰ ਲੈਣੀ ਆ।
ਨਾਲੇ ਮੇਰੀ ਗੱਲ ਸੁਣ, ਇੱਕ ਕੰਮ ਕਰੀਏ ਆਪਾਂ।
ਹਾਂ।
ਮੇਰਾ ਜੀ ਕਰਨ ਡਿਆ ਵੀ ਕੱਲ ਨੂੰ ਆਪਾਂ ਸ਼ਰਨ ਕੋ ਹੋ ਗਏ।
ਤੇ ਕੋਈ ਗੱਲ ਨਹੀਂ, ਜੀਤ ਮੇਰਾ ਵੀ ਕਰਨ ਡਿਆ, ਮੈਂ ਤਾਂ ਤੁਹਾਨੂੰ ਸਗੋਂ ਕਹਿਣਾ ਸੀਗਾ।
ਤੇ ਕੱਪੜੇ ਕੁੱਪੜੇ ਮਾੜੇ ਮੋਟੇ ਪ੍ਰੈਸ ਕਰ ਛੜੀਆਂ, ਬੱਤੀ ਬੁੱਤੀ ਦਾ ਨਹੀਂ ਪਤਾ ਹੁੰਦਾ।
ਚੱਲ ਕੋਈ ਨਹੀਂ, ਮੈਂ ਕਰ ਹੀ ਲੈਂਦੀ।
ਰੋਟੀ ਲਿਆ ਦੋ ਪਹਿਲਾਂ। ਹੈਂ?
ਰੋਟੀ ਖਵਾਲ ਕੇ ਨਾ, ਹਾਂ ਬਸ।
ਆ ਜਾ ਆ ਜਾ ਛੇਤੀ।
ਮੈਂ ਭਾਂਡਾ ਫੜਾਂ ਤੇ।